ਸੁਹਾਗ ਰਾਤ ਦਾ ਦਰਦ। ਮੇਰਾ ਨਾਂ ਸਲੋਨੀ ਆ ਤੇ ਮੇਰੀ ਉਮਰ 18 ਸਾਲ ਹੈ। ਮੈਂ ਬੈੱਡ 'ਤੇ ਬੈਠ ਕੇ ਆਪਣੇ ਘਰ ਵਾਲੇ ਨੂੰ ਉਡੀਕ ਰਹੀ ਸੀ। ਕਮਰਾ ਫੁੱਲਾਂ ਨਾਲ ਸਜਿਆ ਹੋਇਆ ਸੀ ਤੇ ਮੈਨੂੰ ਡਰ ਵੀ ਲੱਗ ਰਿਹਾ ਸੀ। ਅੱਜ ਮੈਂ ਆਪਣੀ ਦੁੱਖ ਭਰੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਮੇਰਾ ਇੱਕ ਛੋਟਾ ਭਰਾ ਸੀ ਜਿਸ ਦਾ ਨਾਂ ਹੈ ਦੀਪੂ। ਅਸੀਂ ਬਹੁਤ ਗਰੀਬ ਸੀ। ਦੋ ਵਕਤ ਦੀ ਰੋਟੀ ਬੜੀ ਮੁਸ਼ਕਲ ਨਾਲ ਮਿਲਦੀ ਸੀ। ਮੇਰੇ ਮਾਂ-ਪਿਓ ਮਜ਼ਦੂਰੀ ਕਰਦੇ ਸੀ, ਫਿਰ ਕਿਤੇ ਜਾ ਕੇ ਘਰ ਵਿੱਚ ਰੋਟੀ ਬਣਦੀ। ਕਦੀ-ਕਦੀ ਤਾਂ ਸਾਨੂੰ ਭੁੱਖੇ ਹੀ ਸੌਣਾ ਪੈਂਦਾ ਸੀ ਤੇ ਅਸੀਂ ਪਾਣੀ ਪੀ ਕੇ ਸੌਂ ਜਾਂਦੇ ਸੀ। ਅਸੀਂ ਇੱਕ ਝੋਪੜੀ ਵਿੱਚ ਰਹਿੰਦੇ ਸੀ ਜਿਸ ਦੇ ਕੋਲ ਇੱਕ ਸਰਕਾਰੀ ਸਕੂਲ ਸੀ। ਮੇਰੇ ਮਾਂ-ਪਿਓ ਨੇ ਸਾਨੂੰ ਦੋਨੋਂ ਭੈਣ ਭਰਾਵਾਂ ਨੂੰ ਉਸ ਸਕੂਲ ਵਿੱਚ ਦਾਖਲ ਕਰਵਾਇਆ ਸੀ ਅਤੇ ਅਸੀਂ ਦੁਪਹਿਰ ਦਾ ਖਾਣਾ ਸਕੂਲ ਤੋਂ ਹੀ ਖਾਂਦੇ ਸੀ ਤੇ ਮੇਰੀ ਮਾਂ ਕਹਿੰਦੀ ਸੀ ਕਿ ਚਲੋ ਚੰਗਾ, ਤੁਹਾਨੂੰ ਦੁਪਹਿਰ ਦੀ ਰੋਟੀ ਉੱਥੋਂ ਮਿਲ ਜਾਂਦੀ ਹੈ। ਇੱਦਾਂ ਹੀ ਦਿਨ ਬੀਤ ਰਹੇ ਸੀ। ਮੇਰੇ ਮਾਂ-ਪਿਓ ਚਾਹੁੰਦੇ ਸੀ ਕਿ ਅਸੀਂ ਦੋਨੋਂ ਜਣੇ ਥੋੜ੍ਹਾ ਬਹੁਤ ਪੜ੍ਹ ਲਈਏ ਤਾਂ ਕਿ ਸਮਾਜ ਦੇ ਵਿੱਚ ਰਹਿਣ ਦੇ ਲਾਇਕ ਹੋ ਜਾਈਏ, ਸਾਡੇ ਵਿੱਚ ਸਮਝਦਾਰੀ ਆ ਜਾਵੇ। ਪਰ ਕਿਸਮਤ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ, ਜੋ ਸਾਡੇ ਨਾਲ ਹੋਇਆ। ਮੇਰੇ ਮਾਂ-ਪਿਓ ਜਿਸ ਬਿਲਡਿੰਗ ਵਿੱਚ ਮਜ਼ਦੂਰੀ ਕਰਦੇ ਸੀ, ਉਹ ਹਾਲੇ ਪੂਰੇ ਤਰੀਕੇ ਨਾਲ ਬਣੀ ਨਹੀਂ ਸੀ। ਮੇਰੇ ਮਾਂ-ਪਿਓ ਉੱਥੇ ਕੰਮ ਕਰ ਰਹੇ ਸੀ ਤੇ ਉਹਨਾਂ ਦਾ ਪੈਰ ਫਿਸਲਿਆ। ਨੀਚੇ ਗਿਰਨ ਨਾਲ ਦੋਨਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ। ਸਾਡੇ ਦੋਨਾਂ ਭੈਣ ਭਰਾਵਾਂ 'ਤੇ ਜਿੱਦਾਂ ਕਹਿਰ ਟੁੱਟ ਗਿਆ ਸੀ। ਮੇਰਾ ਤੇ ਮੇਰੇ ਭਰਾ ਦਾ ਰੋ ਰੋ ਕੇ ਬੁਰਾ ਹਾਲ ਸੀ। ਮਾਂ-ਪਿਓ ਦੀ ਮੌਤ ਤੋਂ ਬਾਅਦ ਕਈ ਰਿਸ਼ਤੇਦਾਰ ਆਏ ਅਤੇ ਉਹਨਾਂ ਨੇ ਉਹਨਾਂ ਦਾ ਸੰਸਕਾਰ ਕੀਤਾ ਅਤੇ ਸਾਰੇ ਜਣੇ ਚਲੇ ਗਏ ਤੇ ਇੱਕ ਦੂਜੇ ਦੇ ਕੰਨਾਂ ਦੇ ਵਿੱਚ ਇਹੀ ਗੱਲਾਂ ਕਰ ਰਹੇ ਸੀ ਕਿ ਹੁਣ ਇਹਨਾਂ ਦੋਨਾਂ ਦਾ ਕੀ ਬਣੂਗਾ, ਇਹਨਾਂ ਦੋਨਾਂ ਨੂੰ ਕੌਣ ਲੈ ਕੇ ਜਾਊਗਾ, ਇਹਨਾਂ ਨੂੰ ਕੌਣ ਆਪਣੇ ਕੋਲ ਰੱਖੂਗਾ। ਸਾਰੇ ਰਿਸ਼ਤੇਦਾਰ ਇੱਕ ਦੂਜੇ ਦੇ ਕੰਨਾਂ ਦੇ ਵਿੱਚ ਸਾਡੇ ਬਾਰੇ ਹੀ ਗੱਲਾਂ ਕਰ ਰਹੇ ਸੀ। ਕੋਈ ਕਹਿ ਰਿਹਾ ਸੀ ਤੂੰ ਲੈ ਜਾ ਤੇ ਕੋਈ ਕਹਿ ਰਿਹਾ ਸੀ ਤੂੰ ਲੈ ਜਾ ਤੇ ਅਸੀਂ ਅਨਾਥ ਹੋਏ ਬੈਠੇ ਸੀ। ਅਖੀਰ ਫੈਸਲਾ ਹੋਇਆ ਕਿ ਸਾਡੇ ਚਾਚਾ ਚਾਚੀ ਸਾਨੂੰ ਦੋਨਾਂ ਨੂੰ ਪਾਲਣਗੇ, ਉਹ ਸਾਡੀ ਪਰਵਰਿਸ਼ ਕਰਨਗੇ ਤੇ ਫਿਰ ਉਹ ਸਾਨੂੰ ਨਾਲ ਲੈ ਗਏ। ਮੇਰੀ ਉਮਰ ਉਸ ਸਮੇਂ ਬਹੁਤ ਛੋਟੀ ਸੀ ਤੇ ਮੇਰਾ ਭਰਾ ਤਾਂ ਸਿਰਫ 6 ਸਾਲਾਂ ਦਾ ਸੀ। ਮੇਰੇ ਚਾਚੇ ਦੀ ਇੱਕ ਧੀ ਸੀ ਜੋ ਕਿ ਮੇਰੀ ਹੀ ਉਮਰ ਦੀ ਸੀ। ਚਾਚਾ ਚਾਚੀ ਨੇ ਘਰ ਪਹੁੰਚਦੇ ਸਾਰਾ ਕੰਮ ਮੇਰੇ 'ਤੇ ਸੁੱਟ ਦਿੱਤਾ। ਪੂਰਾ ਦਿਨ ਘਰ ਦਾ ਕੰਮ ਕਰਨ ਤੋਂ ਬਾਅਦ ਵੀ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਕਰਦੀ ਸੀ। ਹਮੇਸ਼ਾ ਮੈਨੂੰ ਤਾਅਨੇ ਮਾਰਦੀ ਰਹਿੰਦੀ। ਮੈਨੂੰ ਬੜਾ ਦੁੱਖ ਹੁੰਦਾ ਸੀ। ਮੇਰੇ ਭਰਾ ਨਾਲ ਉਸ ਨੂੰ ਥੋੜ੍ਹਾ ਬਹੁਤ ਪਿਆਰ ਸੀ ਕਿਉਂਕਿ ਉਸ ਦਾ ਕੋਈ ਆਪਣਾ ਪੁੱਤ ਨਹੀਂ ਸੀ। ਸ਼ਾਇਦ ਇਸੇ ਕਰਕੇ ਉਸ ਨਾਲ ਥੋੜ੍ਹਾ ਬਹੁਤ ਮੋਹ ਕਰਦੀ ਸੀ। ਇੱਕ ਦਿਨ ਮੈਂ ਆਪਣੇ ਚਾਚੇ ਨੂੰ ਕਿਹਾ ਕਿ ਜੇ ਮੈਂ ਘਰ ਦਾ ਸਾਰਾ ਕੰਮ ਕਰਾਂ ਤੇ ਸਕੂਲ ਵੀ ਨਹੀਂ ਜਾਊਂਗੀ, ਪਰ ਤੁਸੀਂ ਮੇਰੇ ਭਰਾ ਨੂੰ ਸਕੂਲ ਵਿੱਚ ਦਾਖਲ ਕਰਵਾ ਦਿਓ। ਤਾਂ ਮੇਰੀ ਚਾਚੀ ਨੇ ਮੇਰੇ ਭਰਾ ਨੂੰ ਸਕੂਲ ਵਿੱਚ ਦਾਖਲ ਕਰਵਾ ਦਿੱਤਾ। ਦੀਪੂ ਹੁਣ ਰੋਜ਼ ਸਕੂਲ ਜਾਂਦਾ ਤੇ ਉਸ ਨੂੰ ਦੇਖ ਕੇ ਮੈਨੂੰ ਬੜਾ ਸਕੂਨ ਮਿਲਦਾ ਤੇ ਦਿਲ ਨੂੰ ਬੜੀ ਤਸੱਲੀ। ਇੱਦਾਂ ਹੀ ਸਮਾਂ ਬੀਤਦਾ ਗਿਆ। ਚਾਚੀ ਦੇ ਘਰ ਰਹਿੰਦੇ ਸਾਨੂੰ 3 ਸਾਲ ਹੋ ਗਏ ਸੀ ਅਤੇ ਹੁਣ ਮੇਰੀ ਉਮਰ 17 ਸਾਲਾਂ ਦੀ ਹੋ ਗਈ ਸੀ। ਮੈਨੂੰ ਵੇਖਣ ਦੇ ਵਿੱਚ ਬਹੁਤ ਸੋਹਣੀ ਸੀ ਤੇ ਮੇਰੀ ਚਾਚੀ ਦੀ ਧੀ ਇੰਨੀ ਜ਼ਿਆਦਾ ਸੋਹਣੀ ਨਹੀਂ ਸੀ। ਇਸ ਲਈ ਬਹੁਤ ਰਿਸ਼ਤੇ ਆਉਂਦੇ, ਹਰ ਦਿਨ ਰਿਸ਼ਤੇ ਆਉਂਦੇ ਤੇ ਇਹ ਗੱਲ ਮੇਰੀ ਚਾਚੀ ਨੂੰ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਉਸ ਦੀ ਧੀ ਲਈ ਕੋਈ ਰਿਸ਼ਤਾ ਹੀ ਨਹੀਂ ਆਉਂਦਾ ਸੀ। ਜਿਹੜਾ ਵੀ ਆਉਂਦਾ, ਉਹ ਮੈਨੂੰ ਹੀ ਪਸੰਦ ਕਰਦਾ, ਜਿਸ ਕਰਕੇ ਮੇਰੀ ਚਾਚੀ ਹੋਰ ਚਿੜ ਜਾਂਦੀ। ਉਹ ਬਹੁਤ ਪਰੇਸ਼ਾਨ ਰਹਿੰਦੀ ਸੀ, ਕਿਉਂਕਿ ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ ਤੇ ਮੈਨੂੰ ਹੀ ਕੁਝ ਨਾ ਕੁਝ ਸੁਣਾਉਂਦੀ ਰਹਿੰਦੀ। ਮੈਂ ਪਰਮਾਤਮਾ ਨੂੰ ਦੁਆ ਕਰਦੀ ਕਿ ਹੇ ਪਰਮਾਤਮਾ, ਉਸ ਦੀ ਧੀ ਲਈ ਵੀ ਕੋਈ ਵਧੀਆ ਰਿਸ਼ਤਾ ਆਵੇ ਤੇ ਉਸ ਦਾ ਵਿਆਹ ਹੋਵੇ ਤੇ ਉਹ ਆਪਣੇ ਸਹੁਰੇ ਘਰ ਚਲੀ ਜਾਵੇ। ਮੇਰੇ ਲਈ ਜਿੰਨੇ ਵੀ ਰਿਸ਼ਤੇ ਆਉਂਦੇ, ਮੇਰੀ ਚਾਚੀ ਉਹਨਾਂ ਨੂੰ ਕੁਝ ਨਾ ਕੁਝ ਕਹਿ ਕੇ ਉੱਥੋਂ ਭਜਾ ਦਿੰਦੀ ਸੀ। ਤੇ ਇੱਕ ਦਿਨ ਫਿਰ ਮੇਰੇ ਲਈ ਇੱਕ ਅਜਿਹਾ ਰਿਸ਼ਤਾ ਆਇਆ। ਉਸ ਦਿਨ ਮੇਰੀ ਚਾਚੀ ਦਾ ਸੁਭਾਅ ਕੁਝ ਬਦਲਿਆ ਲੱਗ ਰਿਹਾ ਸੀ। ਮੈਂ ਚੁੱਪ ਸੀ, ਉਹ ਮੇਰੇ ਨਾਲ ਬੜੇ ਹੀ ਪਿਆਰ ਨਾਲ ਗੱਲ ਕਰ ਰਹੀ ਸੀ। ਉਸ ਨੇ ਮੈਨੂੰ ਬਹੁਤ ਹੀ ਸੋਹਣਾ ਸੂਟ ਪਵਾਇਆ, ਆਪਣੇ ਹੱਥਾਂ ਦੇ ਨਾਲ ਤਿਆਰ ਕੀਤਾ ਤੇ ਉਹਨਾਂ ਦੇ ਸਾਹਮਣੇ ਲੈ ਕੇ ਗਈ। ਮੈਂ ਵੇਖਣ ਨੂੰ ਤਾਂ ਬਹੁਤ ਸੋਹਣੀ ਸੀ। ਉਹਨਾਂ ਨੇ ਮੈਨੂੰ ਵੇਖਦੇ ਹੀ ਪਸੰਦ ਕਰ ਲਿਆ ਸੀ, ਪਰ ਮੈਨੂੰ ਚਾਚੀ ਦਾ ਇਹ ਰੂਪ ਬਿਲਕੁਲ ਵੀ ਸਮਝ ਨਹੀਂ ਆ ਰਿਹਾ ਸੀ ਕਿ ਜੋ ਮੈਨੂੰ ਦਿਨ ਰਾਤ ਤਾਨੇ ਮਾਰਦੀ ਸੀ, ਅੱਜ ਉਹ ਇੰਨੇ ਪਿਆਰ ਭਰੇ ਸ਼ਬਦ ਮੈਨੂੰ ਕਿੱਦਾਂ ਕਹਿ ਰਹੀ ਸੀ। ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਹ ਮੇਰੀ ਚਾਚੀ ਹੈ। ਉਹਨਾਂ ਨੇ ਮੈਨੂੰ ਪਸੰਦ ਕਰ ਲਿੱਤਾ ਤੇ ਵਿਆਹ ਦੀ ਤਰੀਕ ਵੀ ਪੱਕੀ ਕਰ ਦਿੱਤੀ ਅਤੇ ਮੇਰੇ ਸਹੁਰੇ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਉਸ ਘਰ ਵਿੱਚ ਮੇਰੇ ਸੱਸ ਸਹੁਰਾ ਤੇ ਮੇਰੇ ਨਣਦ ਸੀ। ਮੇਰੀ ਨਣਦ ਦਾ ਤਾਂ ਪਹਿਲਾਂ ਹੀ ਵਿਆਹ ਹੋ ਗਿਆ ਸੀ ਤੇ ਮੇਰਾ ਘਰ ਵਾਲਾ ਇਕੱਲਾ ਹੀ ਪੁੱਤ ਸੀ। ਵਿਆਹ ਦਾ ਪੂਰਾ ਖਰਚਾ ਉਹਨਾਂ ਨੇ ਆਪਣੇ ਸਿਰ ਚੁੱਕਿਆ ਸੀ। ਬੜੀ ਧੂਮ-ਧਾਮ ਨਾਲ ਮੇਰਾ ਵਿਆਹ ਹੋਇਆ ਤੇ ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਆ ਗਈ ਸੀ। ਘਰ ਬਹੁਤ ਹੀ ਵੱਡਾ ਤੇ ਸੋਹਣਾ ਸੀ। ਮੈਨੂੰ ਮੇਰੇ ਘਰ ਵਾਲੇ ਦੇ ਕਮਰੇ ਵਿੱਚ ਲੈ ਗਏ ਤੇ ਜਦੋਂ ਮੈਂ ਵੇਖਿਆ, ਕਮਰਾ ਬਹੁਤ ਸੋਹਣਾ ਸਜਿਆ ਹੋਇਆ ਸੀ। ਸਾਰੇ ਪਾਸੇ ਫੁੱਲ ਹੀ ਫੁੱਲ ਸੀ। ਖਾਣ ਪੀਣ ਦਾ ਤਾਂ ਪਤਾ ਨਹੀਂ ਕਿੰਨਾ ਹੀ ਸਮਾਨ ਸੀ। ਮੈਂ ਬਹੁਤ ਖੁਸ਼ ਹੋ ਗਈ ਸੀ, ਪਰ ਮੈਨੂੰ ਡਰ ਵੀ ਲੱਗ ਰਿਹਾ ਸੀ। ਮੈਂ ਬੈੱਡ 'ਤੇ ਬੈਠੀ ਆਪਣੇ ਘਰ ਵਾਲੇ ਦੀ ਉਡੀਕ ਕਰ ਰਹੀ ਸੀ। ਥੋੜ੍ਹੇ ਚਿਰ ਬਾਅਦ ਉਹ ਕਮਰੇ ਵਿੱਚ ਆਇਆ ਤੇ ਆਉਂਦਾ ਹੀ ਬਾਥਰੂਮ ਵਿੱਚ ਚਲਾ ਗਿਆ। ਉਸ ਤੋਂ ਬਾਅਦ ਉਸਨੇ ਆਪਣੇ ਕੱਪੜੇ ਬਦਲੇ ਤੇ ਚੁੱਪ ਕਰਕੇ ਇੱਕ ਪਾਸੇ ਸੌਂ ਗਿਆ। ਮੈਨੂੰ ਬੜਾ ਅਜੀਬ ਲੱਗਾ। ਫਿਰ ਮੈਂ ਸੋਚਿਆ ਕਿ ਸ਼ਾਇਦ ਥੱਕ ਗਏ ਹੋਣੇ, ਇਸ ਲਈ ਸੌਂ ਗਏ। ਅਗਲੇ ਦਿਨ ਮੈਂ ਛੇਤੀ ਉੱਠੀ ਅਤੇ ਤਿਆਰ ਹੋ ਕੇ ਕਮਰੇ ਦੇ ਵਿੱਚੋਂ ਬਾਹਰ ਨਿਕਲੀ ਤੇ ਆਪਣੀ ਸੱਸ ਦੇ ਪੈਰਾਂ ਨੂੰ ਹੱਥ ਲਾਇਆ। ਉਹਨਾਂ ਨੇ ਮੈਨੂੰ ਪੁੱਛਿਆ ਕਿ ਮੈਂ ਮਿੱਠੇ ਵਿੱਚ ਕੀ ਬਣਾਵਾਂ, ਤਾਂ ਉਹਨਾਂ ਨੇ ਕਿਹਾ ਕਿ ਤੂੰ ਆਪਣੇ ਕਮਰੇ ਵਿੱਚ ਆਰਾਮ ਕਰ, ਕੋਈ ਲੋੜ ਨਹੀਂ ਹਜੇ ਤੈਨੂੰ ਕੰਮ ਕਰਨ ਦੀ, ਹਾਲੇ ਤੈਨੂੰ ਇੱਕ ਦਿਨ ਹੋਇਆ, ਤੈਨੂੰ ਆਰਾਮ ਕਰਨਾ ਚਾਹੀਦਾ।
ਉਹਨਾਂ ਨੇ ਮੈਨੂੰ ਇੰਨੇ ਪਿਆਰ ਨਾਲ ਕਿਹਾ, ਮੈਨੂੰ ਤਾਂ ਆਪਣੀ ਕਿਸਮਤ 'ਤੇ ਯਕੀਨ ਨਹੀਂ ਹੋ ਰਿਹਾ ਸੀ ਕਿ ਮੈਨੂੰ ਇੰਨਾ ਵਧੀਆ ਪਰਿਵਾਰ ਮਿਲਿਆ ਸੀ ਅਤੇ ਮੇਰੇ ਵਿਆਹ ਨੂੰ ਹੁਣ 15 ਦਿਨ ਹੋ ਗਏ। ਹੁਣ ਮੈਂ ਥੋੜ੍ਹੀ ਬਹੁਤ ਉਦਾਸ ਰਹਿਣ ਲੱਗੀ ਸੀ ਕਿਉਂਕਿ ਮੇਰਾ ਘਰ ਵਾਲਾ ਮੇਰੇ ਨਾਲ ਗੱਲ ਹੀ ਨਹੀਂ ਕਰਦਾ ਸੀ ਤੇ ਨਾ ਹੀ ਉਹ ਮੇਰੇ ਵੱਲ ਵੇਖਦਾ ਸੀ। ਮੈਨੂੰ ਬੜਾ ਅਜੀਬ ਲੱਗਦਾ ਸੀ ਕਿ ਉਹ ਮੈਨੂੰ ਪਿਆਰ ਕਿਉਂ ਨਹੀਂ ਕਰਦਾ। ਮੇਰਾ ਘਰ ਵਾਲਾ ਸਵੇਰੇ ਦਫ਼ਤਰ ਜਾਂਦਾ ਤੇ ਰਾਤ ਨੂੰ ਰੋਟੀ ਖਾ ਕੇ ਸੌਂ ਜਾਂਦਾ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਉਹ ਮੇਰੇ ਨਾਲ ਗੱਲਾਂ ਕਿਉਂ ਨਹੀਂ ਕਰਦਾ। ਸ਼ਾਇਦ ਉਸਨੇ ਜ਼ਬਰਦਸਤੀ ਮੇਰੇ ਨਾਲ ਵਿਆਹ ਕੀਤਾ, ਉਹ ਕਿਸੇ ਹੋਰ ਨੂੰ ਪਸੰਦ ਕਰਦਾ ਹੋਊਗਾ, ਉਹ ਮੈਨੂੰ ਪਸੰਦ ਨਹੀਂ ਕਰਦਾ। ਸ਼ਾਇਦ ਇਸੇ ਕਰਕੇ ਉਸ ਦਾ ਵਿਆਹ ਧੱਕੇ ਨਾਲ ਹੋਇਆ ਹੋਵੇ। ਇਹ ਸਭ ਗੱਲਾਂ ਮੇਰੇ ਦਿਮਾਗ ਵਿੱਚ ਆ ਰਹੀਆਂ ਸੀ, ਪਰ ਕੁਝ ਸਮਝ ਨਹੀਂ ਆ ਰਿਹਾ ਸੀ ਮੈਂ ਕਿਸ ਦੇ ਨਾਲ ਗੱਲ ਕਰਦੀ, ਆਖਰ ਮੈਂ ਕਿਸੇ ਨੂੰ ਜਾਣਦੀ ਵੀ ਨਹੀਂ ਸੀ। ਇੱਦਾਂ ਹੀ ਵਿਆਹ ਨੂੰ 3 ਮਹੀਨੇ ਬੀਤ ਗਏ ਸੀ ਅਤੇ ਹੁਣ ਤਾਂ ਮੇਰੇ ਵੀ ਸਬਰ ਦਾ ਬੰਨ੍ਹ ਟੁੱਟ ਗਿਆ ਸੀ। ਇੱਕ ਦਿਨ ਘਰ ਦੇ ਵਿੱਚ ਕੋਈ ਵੀ ਨਹੀਂ ਸੀ ਅਤੇ ਮੇਰੇ ਸੱਸ ਸਹੁਰਾ ਕਿਸੇ ਫੰਕਸ਼ਨ ਵਿੱਚ ਗਏ ਸੀ। ਜਿੱਦਾਂ ਹੀ ਮੇਰਾ ਘਰ ਵਾਲਾ ਦਫ਼ਤਰੋਂ ਆਇਆ, ਮੈਂ ਉਸ ਨੂੰ ਹੱਥ ਫੜ ਕੇ ਕਮਰੇ ਵਿੱਚ ਲੈ ਗਈ ਅਤੇ ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਅਤੇ ਉਸ ਨੇ ਕਿਹਾ, ਦੱਸ ਕੀ ਗੱਲ ਕਰਨੀ ਹੈ? ਮੈਂ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ ਪਸੰਦ ਕਰਦੇ ਹੋ ਕਿ ਤੁਸੀਂ ਕਿਸੇ ਹੋਰ ਨੂੰ ਪਸੰਦ ਕਰਦੇ ਹੋ, ਜਿਹੜਾ ਤੁਸੀਂ ਮੇਰੇ ਨਾਲ ਗੱਲ ਹੀ ਨਹੀਂ ਕਰਦੇ? ਸਾਡੇ ਵਿਆਹ ਨੂੰ 3 ਮਹੀਨੇ ਹੋ ਗਏ, ਤੁਸੀਂ ਮੈਨੂੰ ਬੁਲਾਉਂਦੇ ਤੱਕ ਨਹੀਂ ਤੇ ਨਾ ਹੀ ਮੇਰੇ ਨਾਲ ਕੋਈ ਪਿਆਰ ਦੀ ਗੱਲ ਕਰਦੇ ਹੋ, ਨਾ ਹੀ ਮੇਰੇ ਨੇੜੇ ਆਉਂਦੇ ਹੋ। ਤੁਸੀਂ ਮੈਨੂੰ ਸੱਚ ਦੱਸੋ, ਜੇਕਰ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ ਤਾਂ ਮੈਂ ਚੁੱਪ ਕਰਕੇ ਇੱਥੋਂ ਚਲੀ ਜਾਵਾਂਗੀ, ਕਿਸੇ ਨੂੰ ਕੁਝ ਵੀ ਨਹੀਂ ਕਹਾਂਗੀ, ਕਿਉਂਕਿ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ, ਇਹ ਗੱਲ ਮੈਨੂੰ ਪਤਾ ਲੱਗ ਗਈ ਹੈ। ਮੇਰਾ ਘਰ ਵਾਲਾ ਥੋੜ੍ਹੀ ਦੇਰ ਚੁੱਪ ਰਿਹਾ ਅਤੇ ਉਸ ਨੇ ਮੈਨੂੰ ਸਮਝਾਉਂਦੇ ਹੋਏ ਬੈੱਡ ਦੇ ਉੱਤੇ ਬਿਠਾਇਆ ਤੇ ਮੇਰੇ ਹੱਥ ਦੇ ਵਿੱਚ ਪਾਣੀ ਦਾ ਗਲਾਸ ਦਿੱਤਾ ਤੇ ਫਿਰ ਕਿਹਾ ਕਿ ਤੇਰੇ ਘਰਦਿਆਂ ਨੇ ਤੈਨੂੰ ਕੁਝ ਨਹੀਂ ਦੱਸਿਆ? ਮੈਂ ਉਸ ਨੂੰ ਪੁੱਛਿਆ ਕਿ ਨਹੀਂ, ਕੀ ਦੱਸਣਾ ਸੀ? ਮੈਂ ਉਸ ਨੂੰ ਕਿਹਾ, ਤੁਸੀਂ ਮੈਨੂੰ ਦੱਸੋ, ਮੈਂ ਜਾਣਨਾ ਚਾਹੁੰਦੀ ਹਾਂ ਕਿ ਤੁਸੀਂ ਕਿਸੇ ਹੋਰ ਨੂੰ ਪਸੰਦ ਕਰਦੇ ਹੋ ਤਾਂ ਮੈਂ ਇੱਥੋਂ ਚਲੀ ਜਾਵਾਂ, ਮੈਂ ਤੁਹਾਨੂੰ ਤੰਗ ਨਹੀਂ ਕਰਾਂਗੀ। ਮੇਰੇ ਘਰ ਵਾਲੇ ਨੇ ਮੈਨੂੰ ਸੋਫੇ 'ਤੇ ਬਿਠਾਇਆ ਤੇ ਪਾਣੀ ਦਾ ਗਲਾਸ ਦਿੱਤਾ। ਕੁਝ ਸਮਝ ਨਹੀਂ ਆ ਰਹੀ ਸੀ ਕਿ ਆਖਰ ਅਜਿਹੀ ਕੀ ਗੱਲ ਸੀ, ਇਹ ਸਭ ਕੁਝ ਕੀ ਹੋ ਰਿਹਾ ਸੀ। ਉਸ ਤੋਂ ਬਾਅਦ ਜੋ ਉਸਨੇ ਕਿਹਾ, ਉਸ ਨਾਲ ਤਾਂ ਮੇਰੀ ਜ਼ਿੰਦਗੀ ਹੀ ਬਦਲ ਗਈ। ਉਸਨੇ ਮੈਨੂੰ ਕਿਹਾ ਕਿ ਜੋ ਤੂੰ ਮੇਰੇ ਤੋਂ ਚਾਹੁੰਦੀ ਹੈ ਉਹ ਮੈਂ ਨਹੀਂ ਦੇ ਸਕਦਾ, ਕਿਉਂਕਿ ਮੈਂ ਅਧੂਰਾ ਹਾਂ, ਮੇਰੇ ਅੰਦਰ ਉਹ ਤਾਕਤ ਹੀ ਨਹੀਂ। ਇਹ ਸੁਣਦੇ ਹੋਏ ਮੇਰੇ 'ਤੇ ਜਿੱਦਾਂ ਬਿਜਲੀ ਡਿੱਗ ਗਈ ਸੀ ਅਤੇ ਮੇਰੇ ਘਰ ਵਾਲੇ ਨੇ ਕਿਹਾ ਕਿ ਮੇਰੇ ਮਾਂ-ਪਿਓ ਨੇ ਤੇਰੇ ਚਾਚਾ ਚਾਚੀ ਨੂੰ ਸਾਰੀ ਗੱਲ ਵਿਆਹ ਤੋਂ ਪਹਿਲਾਂ ਹੀ ਦੱਸ ਦਿੱਤੀ ਸੀ, ਜਿਸ ਦੇ ਬਦਲੇ ਉਹਨਾਂ ਨੂੰ ਮੇਰੇ ਪਰਿਵਾਰ ਨੇ 10 ਲੱਖ ਰੁਪਏ ਵੀ ਦਿੱਤੇ।
ਤੇ ਸਾਨੂੰ ਇਹ ਸੀ ਕਿ ਤੇਰੀ ਚਾਚੀ ਨੇ ਤੈਨੂੰ ਸਭ ਦੱਸਿਆ ਹੋਊਗਾ। ਮੇਰੇ ਘਰ ਵਾਲੇ ਨੇ ਕਿਹਾ ਕਿ ਇਸ ਦਾ ਮਤਲਬ ਉਹਨਾਂ ਨੇ ਤੈਨੂੰ ਸੱਚ ਨਹੀਂ ਦੱਸਿਆ। ਮੇਰੀ ਅੱਖਾਂ ਦੇ ਵਿੱਚ ਹੰਝੂ ਸੀ ਤੇ ਮੇਰੀ ਹਾਲਤ ਬਹੁਤ ਖਰਾਬ ਸੀ। ਹੰਝੂ ਰੁਕਣ ਦਾ ਨਾਂ ਨਹੀਂ ਲੈ ਰਹੇ ਸੀ ਤੇ ਮੇਰੀ ਅੱਖਾਂ ਦੇ ਸਾਹਮਣੇ ਹਨੇਰਾ ਛਾ ਗਿਆ ਸੀ, ਪਰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ। ਅਤੇ ਮੇਰੇ ਘਰ ਵਾਲੇ ਨੇ ਮੇਰੀ ਹਾਲਤ ਵੇਖ ਕੇ ਮੈਨੂੰ ਹੌਸਲਾ ਦਿੱਤਾ ਤੇ ਕਹਿਣ ਲੱਗਾ ਕਿ ਦੇਖ, ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਮੈਂ ਤਾਂ ਕਿਸੇ ਵੀ ਕੁੜੀ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ ਤੇ ਨਾ ਹੀ ਕਿਸੇ ਦੀ ਜ਼ਿੰਦਗੀ ਖਰਾਬ ਕਰਨਾ ਚਾਹੁੰਦਾ ਸੀ। ਪਰ ਮੇਰੇ ਮਾਂ ਪਿਓ ਨੂੰ ਰਿਸ਼ਤੇਦਾਰ ਤਾਨੇ ਮਾਰਦੇ ਸੀ ਅਤੇ ਉਹ ਇਸ ਗੱਲ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਸੀ। ਮੇਰੀ ਮਾਂ ਨੇ ਮੈਨੂੰ ਕਿਹਾ ਸੀ ਕਿ ਜਾਂ ਤਾਂ ਮੈਂ ਵਿਆਹ ਕਰਵਾ ਲਵਾਂ, ਨਹੀਂ ਤਾਂ ਉਹ ਆਪਣੀ ਜਾਨ ਦੇ ਦਊਗੀ। ਅਤੇ ਮੈਂ ਆਪਣੀ ਮਾਂ ਦੀ ਮਜਬੂਰੀ ਵੇਖ ਕੇ ਇਸ ਲਈ ਵਿਆਹ ਨੂੰ ਹਾਂ ਕਰ ਦਿੱਤੀ ਸੀ ਕਿ ਉਹ ਕਿਤੇ ਆਪਣੇ ਆਪ ਨੂੰ ਖਤਮ ਨਾ ਕਰ ਲਵੇ, ਕਿਉਂਕਿ ਮੇਰੀ ਮਾਂ ਬਹੁਤ ਜ਼ਿਆਦਾ ਪਰੇਸ਼ਾਨ ਸੀ ਅਤੇ ਰਿਸ਼ਤੇਦਾਰਾਂ ਨੂੰ ਚੁੱਪ ਕਰਾਉਣ ਲਈ ਅਤੇ ਇਹ ਸਭ ਕੁਛ ਸਾਨੂੰ ਕਰਨਾ ਪਿਆ। ਉਹ ਮੇਰਾ ਵਿਆਹ ਕਰਵਾਉਣਾ ਚਾਹੁੰਦੀ ਸੀ ਤੇ ਮੈਨੂੰ ਮਜਬੂਰੀ ਵਿੱਚ ਵਿਆਹ ਕਰਨਾ ਪਿਆ ਤੇ ਜਿਸ ਦੇ ਨਾਲ ਤੇਰੀ ਜ਼ਿੰਦਗੀ ਬਰਬਾਦ ਹੋ ਗਈ। ਪਰ ਜੇ ਤੂੰ ਚਾਹੇਂ ਤੂੰ ਜਾ ਸਕਦੀ ਹੈ, ਮੈਂ ਤੈਨੂੰ ਕਦੀ ਨਹੀਂ ਰੋਕਾਂਗਾ। ਤੇਰੇ ਅੱਗੇ ਤੇਰੀ ਸਾਰੀ ਜ਼ਿੰਦਗੀ ਪਈ ਹੈ, ਤੂੰ ਉਸ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜੀ ਸਕਦੀ ਹੈ ਅਤੇ ਮੇਰੇ ਕੋਲੋਂ ਤੈਨੂੰ ਪੂਰੀ ਖੁੱਲ੍ਹ ਹੈ। ਉਸ ਦਿਨ ਮੈਂ ਬਹੁਤ ਸੋਚਿਆ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਇੱਥੇ ਹੀ ਰਵਾਂਗੀ ਤੁਹਾਡੇ ਨਾਲ, ਪਰ ਮੇਰੀ ਇੱਕ ਸ਼ਰਤ ਹੈ ਜੋ ਤੁਹਾਨੂੰ ਮੰਨਣੀ ਪੈਣੀ ਹੈ। ਮੇਰੇ ਘਰ ਵਾਲੇ ਨੇ ਕਿਹਾ ਕਿ ਹਾਂ ਦੱਸ। ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਭਰਾ ਦੀਪੂ ਮੇਰੀ ਚਾਚੀ ਕੋਲ ਰਹਿੰਦਾ ਹੈ। ਮੈਂ ਚਾਹੁੰਦੀ ਹਾਂ ਕਿ ਉਹ ਮੇਰੇ ਨਾਲ ਰਵੇ, ਉਹ ਮੇਰੇ ਤੋਂ ਛੋਟਾ ਹੈ। ਤੁਸੀਂ ਉਸ ਨੂੰ ਵਧੀਆ ਸਕੂਲ ਵਿੱਚ ਪੜ੍ਹਾਓ, ਵਧੀਆ ਕਾਲਜ ਵਿੱਚ ਪੜ੍ਹਾਓ, ਉਸ ਦਾ ਸਾਰਾ ਖਰਚਾ ਤੁਸੀਂ ਚੱਕੋ। ਉਹ ਪੜ੍ਹ ਲਿਖ ਕੇ ਇੱਕ ਚੰਗਾ ਇਨਸਾਨ ਬਣ ਜਾਵੇ ਅਤੇ ਆਪਣੇ ਪੈਰਾਂ 'ਤੇ ਖੜ੍ਹਾ ਹੋ ਜਾਵੇ, ਤਾਂ ਜੋ ਉਸ ਨੂੰ ਕੋਈ ਵਧੀਆ ਨੌਕਰੀ ਮਿਲ ਸਕੇ ਅਤੇ ਕਿਸੇ ਦੇ ਸਹਾਰੇ ਦੀ ਲੋੜ ਨਾ ਪਵੇ। ਮੇਰੇ ਘਰ ਵਾਲੇ ਨੇ ਮੈਨੂੰ ਹਾਂ ਕਰ ਦਿੱਤੀ ਅਤੇ ਮੇਰਾ ਭਰਾ ਹੁਣ ਸਾਡੇ ਨਾਲ ਰਹਿਣ ਲੱਗ ਪਿਆ ਸੀ। ਉਸ ਦਾ ਵਧੀਆ ਕਾਲਜ ਵਿੱਚ ਦਾਖਲਾ ਕਰਵਾਇਆ ਗਿਆ ਅਤੇ ਉਸ ਨੂੰ ਵਧੀਆ ਪੜ੍ਹਾਈ ਕਰਾਈ ਗਈ ਅਤੇ ਹੁਣ ਉਹ ਪੜ੍ਹ ਲਿਖ ਕੇ ਇੱਕ ਚੰਗਾ ਅਫਸਰ ਬਣ ਗਿਆ ਹੈ ਅਤੇ ਉਸ ਨੂੰ ਆਪਣੇ ਦਫ਼ਤਰ ਵੱਲੋਂ ਇੱਕ ਬਹੁਤ ਹੀ ਵਧੀਆ ਕੋਠੀ ਵੀ ਮਿਲੀ ਹੈ। ਅਤੇ ਮੈਂ ਇੱਕ ਚੰਗੀ ਕੁੜੀ ਵੇਖ ਕੇ ਉਸ ਦਾ ਵਿਆਹ ਕਰ ਦਿੱਤਾ ਅਤੇ ਹੁਣ ਉਹ ਆਪਣੇ ਘਰ ਵਿੱਚ ਬਹੁਤ ਖੁਸ਼ ਹੈ। ਅਤੇ ਮੈਂ ਉਸ ਨੂੰ ਵੇਖ ਕੇ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ। ਪਰ ਮੇਰੀ ਜ਼ਿੰਦਗੀ ਹਾਲੇ ਵੀ ਉੱਥੇ ਹੀ ਹੈ ਜਿੱਥੇ ਇੰਨੇ ਸਾਲ ਪਹਿਲਾਂ ਖੜ੍ਹੀ ਸੀ, ਜਿੱਦਾਂ ਰੁਕ ਗਈ ਹੋਵੇ। ਪਰ ਮੈਨੂੰ ਘਰ ਵਾਲੇ ਦੇ ਰੂਪ ਵਿੱਚ ਇੱਕ ਚੰਗਾ ਦੋਸਤ ਮਿਲ ਗਿਆ ਹੈ, ਜੋ ਕਿ ਮੇਰਾ ਪੂਰਾ ਸਾਥ ਦਿੰਦਾ ਹੈ। ਬਸ ਇਹ ਸੀ ਮੇਰੀ ਕਹਾਣੀ। ਜੇ ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਲਾਈਕ ਸ਼ੇਅਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਇੱਕ ਵਾਰੀ ਫੇਰ ਤੋਂ ਸਤਿ ਸ਼੍ਰੀ ਅਕਾਲ ਜੀ। ਆਪਣਾ ਪਿਆਰ ਤੇ ਸਹਿਯੋਗ ਜ਼ਰੂਰ ਦਿਓ, ਚੈਨਲ ਨੂੰ ਸਪੋਰਟ ਕਰੋ। ਧੰਨਵਾਦ ਜੀ।